ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਆਪਣੀ ਮਿੰਦੋ। ਇੱਕ ਨਾ ਗੀਤ ਅਰਜੁਨ ਵੈਲੀ ਨੇ ਹੱਥ ਜੋੜ ਕੇ ਗੰਡਾਸੀ ਮਾਰੀ, ਉਹ ਗੀਤ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। Thank you very much, ਹਨਾ। ਉਹ ਅਰਜੁਨ ਵੈਲੀ ਦੀ ਇੱਕ ਕਿਤਾਬ ਨਾ ਮੇਰੇ ਵੀਰ ਸੁਰਿੰਦਰ ਸਿੰਘ ਕੱਟੂ ਵਾਲੀਆਂ ਪਿੰਡ, ਉਹਨਾਂ ਨੇ ਲਿਖੀ ਆ। ਸਾਰੇ ਉਹਨੇ ਜੀਵਨ ਰੇਖਾ ਇਹਦੇ ਵਿੱਚ ਬਿਆਨ ਆ। ਤੁਸੀਂ ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ, ਤਾਂ ਕਿ ਪਤਾ ਲੱਗੇ ਅਰਜੁਨ ਵੈਲੀ ਦੀ ਆਪਣੇ ਪੰਜਾਬ ਨੂੰ ਕੀ ਦੇਣ ਸੀ। ਠੀਕ ਹੈ ਜੀ। ਮੈਂ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਆਈਡੀ ਦੇ ਉੱਪਰ ਮੈਂਸ਼ਨ ਕਰੂੰਗੀ। ਤੁਸੀਂ ਜਦੋਂ ਵੀ ਐਨੀ ਟਾਈਮ ਸੁਰਿੰਦਰ ਵੀਰ ਜੀ ਨੂੰ ਕਾਲ ਕਰ ਸਕਦੇ ਹੋ, ਉਹਨਾਂ ਤੋਂ ਇਹ ਕਿਤਾਬ ਮੰਗਵਾ ਸਕਦੇ ਹੋ। ਮੈਂ ਉਮੀਦ ਕਰਦੀ ਹਾਂ ਤੁਸੀਂ ਇਹਨਾਂ ਨੂੰ ਵੀ ਓਨਾ ਹੀ ਪਿਆਰ ਦੇਵੋਗੇ ਜਿੰਨਾ ਕਿ ਗੀਤ ਨੂੰ ਦਿੱਤਾ। ਠੀਕ ਹੈ ਜੀ। ਮੈਂ ਬਹੁਤ ਧੰਨਵਾਦੀ ਹੋਵਾਂਗੀ, ਤੁਸੀਂ ਇਸ ਕਿਤਾਬ ਨੂੰ ਪੜ੍ਹੋ, ਦੇਖੋ ਉਹਨਾਂ ਦਾ ਕੀ ਇਤਿਹਾਸ ਆ, ਕੀ ਸੱਚਾਈ ਆ। ਮੈਂ ਬਹੁਤ ਜ਼ਿਆਦਾ ਉਮੀਦ ਕਰਦੀ ਹਾਂ ਤੁਹਾਥੋਂ। ਪਲੀਜ਼ ਮੇਰੇ ਸੁਰਿੰਦਰ ਵੀਰ ਜੀ ਨਾਲ ਇੱਕ ਵਾਰ ਕੰਟੈਕਟ ਜ਼ਰੂਰ ਕਰਿਓ ਤੇ ਆਹ ਕਿਤਾਬ ਨੂੰ ਵੀ ਓਨਾ ਹੀ ਪਿਆਰ ਦਿਓ ਜਿੰਨਾ ਕਿ ਤੁਸੀਂ ਗੀਤ ਨੂੰ ਦਿੱਤਾ। ਬਹੁਤ ਸੋਹਣੀ ਚੀਜ਼ ਹੈ ਇਹ, ਬਹੁਤ ਜ਼ਿਆਦਾ ਆਪਾਂ ਨੂੰ ਜਾਣਨਾ ਜ਼ਰੂਰੀ ਹੈ, ਹਨਾ, ਇਹ ਇਤਿਹਾਸ ਆਪਣਾ, ਆਪਣੇ ਪੰਜਾਬ ਦਾ, ਕੀ ਕਾਰਗਿਲ ਦੇ ਵਿੱਚ ਹੋਇਆ ਸਭ ਕੁਝ। ਤੁਸੀਂ ਪਲੀਜ਼, ਮੇਰੀ ਹੱਥ ਜੋੜ ਕੇ ਰਿਕੁਐਸਟ ਆ, ਪਲੀਜ਼ ਇਹ ਕਿਤਾਬ ਨੂੰ ਜ਼ਰੂਰ ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ। Thank you very much.